ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ।
ਆ ਕਦੀ ਤੋਂ ਟਿਕਾ ਕੇ ਹੋਣੀ ਤੁਹਾਡੇ ਕੋਲ।
ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਪੈਂਦਾ ਜੀ ਇਸ ਨੂੰ ਮੋਗਾ। ਵਪਾਰ ਦਾ ਕੰਮ ਆ ਵੀਰ ਦਾ। ਕਾਕੇ ਬਰਾੜ ਦੇ ਘਰ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ। ਤਸੱਲੀ ਪਰਖ ਤੁਸੀਂ ਆਪਦੀ ਕੋਲ ਆ ਕੇ ਕਰ ਲੈਣੀ ਹੈਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਦਿਓ। ਤੇ ਜੇ ਕਿਸੇ ਵੀਰ ਨੇ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ 98783 93488 ਆ। ਤਸੱਲੀ ਪਰਖ ਤੁਸੀਂ ਆਏ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਜਿਹਦੇ ਜਿਹੜਾ ਵੀ ਨਗ ਪਸੰਦ ਆਵੇ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣਾ ਜੀ।
ਅੰਮਾ
ਆਓ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਕੋਲ ਤਿੰਨ ਵੈੜਾਂ, ਤਿੰਨੇ ਹੀ ਗਰਮੀ ਰਿਹਾ ਤੇ ਦੋ ਦਾ ਜਰਸੀਆਂ ਫੁੱਲ ਚੰਗੀਆਂ ਬਾਈ ਕੋਲੇ ਅੱਜ, ਤੇ ਇੱਕ ਆ ਕ੍ਰੋਸ ਅੰਗ ਵੈੜ ਆ ਗਈ। ਜਿਹਦੀ ਪਸੰਦ ਦੇ ਬਾਈ ਨਾਲ ਗੱਲਬਾਤ ਖਰੀਦ ਲੈਣੀ ਹੈ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦਿਓ, ਸਾਰੇ ਜਾਣਦਾ ਤਾਂ ਹੈਗਾ ਹੀ ਆ। ਠੀਕ ਆ, ਤਿੰਨ ਵੈੜਾਂ ਵਿਕਾਊ ਅੱਜ?
ਤਿੰਨ ਵਹਿੜਾਂ ਵਿਕਾਊ ਆ ਜੀ।
ਤਿੰਨੇ ਗੱਭਣਾਂ?
ਹਾਂਜੀ, ਆਹ ਦੰਦਾਂ ਦੇ ਵਿੱਚ ਹੀ ਆ, ਜਾਣੀ ਕਿ ਦੂਜੇ ਸੂਏ ਆ।
ਠੀਕ ਆ, ਇੱਕ ਵਾਰ ਸ਼ੁਰੂ ਕਰ, ਉਧਰੋਂ ਸ਼ੁਰੂ ਕਰ ਲਾ।
ਇੱਥੋਂ ਕਰ ਲਾ ਜੀ।
ਹਾਂ, ਇਹ ਦੱਸ ਗਾ ਜੀ, ਜਰਸੀ ਨਗੀਨਾ ਪ੍ਰਿੰਟ ਬੜਾ ਚੰਗਾ ਵੱਛੀ ਦਾ।
ਮੈਂ ਕਿਹਾ ਪ੍ਰਿੰਟ ਛੱਡ ਕੇ ਤੁਸੀਂ ਆਪ ਮੰਨੋਗੇ, ਆ ਪੰਜਾਬ ਵਾਲੀ ਆ ਬਾਈ।
ਠੀਕ ਆ ਜੀ।
ਹਾਂ, ਲਾਉਣਾ ਸਟਾਰਟ ਕੀਤਾ ਹੋਇਆ।
ਕਿੰਨੇ ਦਿਨ ਤੇ ਕਿਹੜਾ ਸੂਆ?
10 ਦਿਨਾਂ ਦੀ ਕੱਚੀ, ਦੂਜੇ ਸੂਏ ਸੂੰਦੀ ਹੈ।
ਠੀਕ ਆ ਜੀ।
ਹਾਂਜੀ, ਦੁੱਧ ਪਾ ਦੂਗੀ 14-15 ਕਿਲੋ।
ਦੁੱਧ ਕਿੰਨਾ ਕੁ ਪਾ ਦੂਗੀ? ਠੀਕ ਆ, ਠੀਕ ਆ ਜੀ।
ਹਾਂ, 14 ਕਿਲੋ। ਪੰਜਾਬ ਵਾਲੀ ਆ, ਇੱਥੋਂ ਹੀ ਲਈ ਆਪਾਂ।
ਲਓ ਜੀ ਦੋਸਤੋ, ਕੱਦ ਕਾਠ ਚੰਗਾ ਵਾ, ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਪਿਓਰ ਜਰਸੀ ਆ ਗਈ, ਕੱਟ ਪੈਂਦਾ ਨਿੱਕੇ ਜਮਾਂ ਹੀ ਚਾਰ ਚਾਰ ਉਂਗਲਾਂ ਦੇ ਕੰਨ ਆ, ਜਮਾਂ ਨਿੱਕੇ ਨਿੱਕੇ।
ਹਾਂ, ਕੰਨ ਹੈ ਹੀ ਨਹੀਂ ਜਮਾ।
ਦੇਖੋ ਤੁਸੀਂ, ਬਰੀਡ ਚੈੱਕ ਕਰੋ ਤੁਸੀਂ, ਬੋਦੀ ਬਾਦੀ ਫੁੱਲ ਚੰਗੀ ਆ ਕਿ ਬਰੀਡ ਬਹੁਤ ਜਰਸੀ ਦੀ ਯਾਰ। ਜਮਾਂ ਹੀ ਨਿੱਕੇ ਨਿੱਕੇ ਕੰਨ ਜੇ ਤੁਸੀਂ ਵੇਖ ਹੀ ਲਏ ਆ ਕਿ ਮੇਰੇ ਕਹਿਣ ਦੀ ਗੱਲ ਨਹੀਂ ਗੀ।
ਮੈਂ ਕਿਹਾ ਯਾਰ
ਆ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ ਤੁਸੀਂ, ਲੈ ਕਣੀ ਐਵੇਂ ਹੀ ਕਹੀ ਜਾਂਦਾ ਵਾ। ਆਹ ਦੇਖੋ ਤੁਸੀਂ, ਹਾਂ, ਬੋਦੀ ਬਾਦੀ, ਫੇਸ ਕੁਆਲਿਟੀ, ਥਣਾਂ ਦਾ ਸਾਈਜ਼ ਚੈੱਕ ਕਰ ਲਓ।
ਪੂਰਾ ਪੂਰਾ ਕੰਨ ਹੈ, ਬੜੀ ਬਰੀਡ ਹੈ।
10 ਦਿਨਾਂ ਦੀ ਅਜੇ ਕੱਚੀ ਆ। ਮੋੜ ਲਿਆ ਬਾਈ, ਬਰੀਡ ਫੁੱਲ ਆ ਗਈ ਇਹ। ਮੋੜ ਲਿਆ ਬਾਈ,
ਫੇਸ ਕੁਆਲਿਟੀ ਵਿਖਾ ਯਾਰ।
ਬਹੁਤ ਚੰਗੀ ਫੇਸ ਕੁਆਲਿਟੀ ਆ ਗਈ। ਲੈ ਬਾਈ ਲੈ ਚਲੋ, ਸੋਹਣੀ ਵਹਿੜ ਆ ਗਈ ਜਰਸੀ, ਦਿਨ 10 ਦੀ ਕੱਚੀ ਆ ਗਈ, ਦੁੱਧ ਪਾ ਦੂਗੀ ਇਹ 14 ਕਿਲੋ ਬਾਈ ਕਹਿੰਦਾ। ਬਾਕੀ ਤੁਸੀਂ ਸੇਵਾ ਸੰਭਾਲ ਆਪਦੀ ਗੌਰ ਵੇਖਣੀ ਹੈਗੀ।
14 15।
ਬਾਹਾਂ ਗਾਂ ਗਰਮੀ ਹੈਗੀ, ਜਰਸੀਆਂ ਹੀ ਚੱਲਣਗੀਆਂ ਇੱਥੇ ਆਪਣੇ। ਤੁਹਾਨੂੰ ਪਤਾ ਹੀ ਹੈ ਬਾਈ ਕੋਲ ਜਰਸੀਆਂ ਆਮ ਨਾਰਮਲ ਰੋਜ਼ ਹੀ ਆਉਂਦੀਆਂ ਹੈਗੀਆਂ।
ਬਾਈ ਜੀ ਗੱਲ ਇਹ ਆ, ਪੈਸੇ ਨਹੀਂ ਵੇਖਣੇ ਕਿਸੇ ਨੇ, ਪਰ ਚੀਜ਼ ਵੇਖੂਗਾ, ਚੀਜ਼ ਵੇਖੂਗਾ।
ਸਹੀ ਗੱਲ। ਹਾਂ, ਠੰਡੀ ਸੀਲ ਆ ਜਮਾ। ਹਾਂ, ਬਰੀਡ ਬਹੁਤ ਆ ਗਈ।
ਹਾਂ, ਮੋੜ ਮੋੜ ਤੇ ਥਾਣਾ।
ਕਿੰਨੇ ਦੀ?
ਅੱਜ ਦਾ 45,000 ਰੁਪਈਆ ਰੇਟ ਆ ਬਾਈ, ਛੋੜ ਛੱਪਾ ਹੋਊਗਾ।
ਵਿੱਚ ਛੋਟ ਛੱਪਾ ਲਓ ਜਮਾ ਜਾਇਜ਼ ਪਾ 45,000 ਰੁਪਈਆ।
ਤੇ ਜਦੋਂ ਸੂਬੀ ਉਹ ਰੇਟ ਵੇਖਾਂਗੇ ਕੀ ਕਰਦੇ ਆ, ਉਦੋਂ ਉਹਦਾ ਲੱਗ ਜੂਗਾ।
ਹਾਂਜੀ, ਠੀਕ ਆ। ਅੱਜ ਤਾਂ ਕੱਚੀ ਕੱਚੀ ਦਾ ਮੁੱਲ ਦੋਸਤੋ 45,000 ਰੁਪਈਆ।
10-12 ਦਿਨਾਂ ਦੀ ਕੱਚੀ ਹੈ, 15 ਦਿਨਾਂ ਦੇ ਮੰਨ ਕੇ ਚੱਲ, ਮੈਨੂੰ ਨਹੀਂ ਆਉਂਦਾ, ਮੈਂ ਸਾਂਭ ਲੂੰਗਾ।
ਕੱਲੀ ਕੱਲੀ ਵੈੜ ਕੱਚੀ ਕੱਚੀ ਆ, ਵਾਲ ਢਿੱਲਾ ਆ, ਸਾਰੀਆਂ ਕੱਢ ਕੇ ਨੇ ਫੇਰ ਸੂਣਾ ਵਾ। ਬਾਈ ਕਹਿੰਦਾ ਆਪਾਂ ਨੂੰ ਦੱਸਿਆ ਤੁਸੀਂ 15 ਦੀ ਮੰਨ ਕੇ ਚੱਲੋ। ਜੇ 15 ਦਿਨ ਵੀਰ ਕੋਈ 7 ਦਿਨ ਕੋਈ ਵੀਰ ਸਾਂਭ ਲੈਂਦਾ ਕਾ ਤਿਆਰ ਹੋਈ ਵੀ ਚੰਗੀ ਵੇਚ ਜੂਗੀ। ਅੱਜ ਦਾ ਮੁੱਲ 45,000 ਰੁਪਈਆ। ਥਣਾਂ 'ਚ ਵੇਥੀ ਉਥੀ ਚੈੱਕ ਕਰੋ, ਥਣਾਂ 'ਚ ਵੇਥੀ ਬਹੁਤ ਚੰਗੀ।
ਇਹ ਫੁੱਲ ਭਰਾ ਕੇ ਲਿਆਂਦੀ, ਫੁੱਲ ਭਰਾ ਕੇ ਲੈ ਕੇ ਜਾਵੇ ਲਾ।
ਠੀਕ ਆ, ਆ ਦੇਖੋ ਥਣਾਂ 'ਚ ਦੋਸਤੋ ਵੇਥੀ ਉਥੀ ਬਹੁਤ ਆ ਗਈ। ਜਦੋਂ ਇਹ ਤਿਆਰ ਹੋ ਗਈ ਆ ਗਈ ਇਹ ਪੀਕ ਤੇ ਜਮਾ ਐਨ ਫਸ ਕੇ ਸੂਣਾ ਇਹਨੇ ਫੇਰ। ਮੁੱਲ ਜੈਵਾ ਜਾਇਜ਼ 45,000 ਰੁਪਈਆ। ਆ 2 ਨੰਬਰ ਤੇ ਆ ਜਾ ਬਾਈ।
2 ਨੰਬਰ ਤੇ ਬਾਈ ਦੂਜੇ ਸੂਏ ਸੂੰਦੀ ਹੈ।
ਠੀਕ ਆ ਜੀ।
ਠੀਕ ਹੈ ਜੀ।
ਠੀਕ ਆ।
ਹਾਂ।
ਦੁੱਧ ਕਿੰਨਾ ਕੁ ਪਾ ਦੂ?
ਦੁੱਧ ਇਹਦਾ 20 ਕਿਲੋ ਕਹਿੰਦੇ, ਮੈਂ 15 ਕਿਲੋ ਇਹਨੂੰ ਕਹਿ ਕੇ ਦੇਣਾ।
ਠੀਕ ਆ, ਤੇ ਦਿਨ ਤਿਆਰੀ ਆ?
15 16 ਕਿਲੋ। ਤਿਆਰ ਆ ਬਈ ਜਮਾ, ਇੰਨੀ ਸਟਰੋਂਗ, ਅੰਗੂਠੇ ਜਿੰਨੀ ਮੋਟੀ ਹੈ।
ਠੀਕ ਆ। ਲਓ ਵੀ ਦੋਸਤੋ, ਇਹ ਵੀ ਜਰਸੀ ਬਰੀਡ ਹੀ ਆ ਗਈ।
ਦੂਜੇ ਸੂਏ ਮੂੰਹ ਛਿੱਗੀ।
ਵਜਨ ਇਹਦੇ 'ਚ ਵੀ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ ਗਈ। ਫੇਸ ਕੁਆਲਿਟੀ ਚੈੱਕ ਕਰ, ਨਿੱਕਾ ਨਿੱਕਾ ਕੰਨ ਇਹਦਾ ਵੀ ਆ। ਥੋੜੀ ਉਹਦੀ ਜ਼ਿਆਦਾ ਥੋੜੀ ਜ਼ਿਆਦਾ ਵਾ ਇਹਦੇ ਨਾਲੋਂ।
ਇਹਦੀ ਵੀ ਬਹੁਤ ਜ਼ਿਆਦਾ ਆ ਬਾਈ, ਵੇਖ ਕੋਈ ਤੇਰੇ ਮੂੰਹ ਦਾ।
ਹਾਂ, ਜਿਹੜੀ ਦੱਸੀ ਚੀਜ਼ ਚੰਗੀ ਹੁੰਦੀ ਹੈਗੀ ਆ।
ਲੈ ਲੈ, ਇਧਰੋਂ ਖਾਈ।
ਦੋਨੇ ਜਰਸੀਆਂ ਬਰੀਡ ਫੁੱਲ ਆ ਗਈ। ਹਾਂ, ਆ ਬੋਦੀ ਬਾਦੀ ਚੈੱਕ ਕਰੋ ਤੁਸੀਂ, ਨਿੱਕਾ ਨਿੱਕਾ ਕੰਨ ਇਹਦਾ ਵੀ ਦੇ ਲਓ, ਨਿੱਕਾ ਨਿੱਕਾ ਕੰਨ ਹੀ ਇਹਦਾ।
ਲੈ ਅੱਖ ਕਦੇ ਆਦੇ ਭੈਣ ਭਰਾਵੋ ਸੌਦਾ ਕਰਨਾ ਜਰਸੀ ਦਾ, ਕੰਨ ਛੋਟਾ, ਅੱਖਾਂ ਮੋਟੀਆਂ, ਵਿਚਾਲੇ ਟੋਆ ਤੇ ਬੋਦੀ ਖੜੀ ਹੋਏ, ਟੋਆ ਮੱਥੇ ਦੇ ਵਿੱਚ, ਅੱਖ ਮੋਟੀ ਜਿੰਨੀ, ਜਿੰਨਾ ਕੰਨ ਛੋਟਾ ਉਨੀ ਬਰੀਡ ਵਾਲੀ ਹੋਊਗੀ।
ਆ ਦੇਖੋ ਤੁਸੀਂ। ਠੀਕ ਆ। ਠੀਕ ਆ। ਠੀਕ ਆ। ਠੀਕ ਆ ਜੀ।
ਹਾਂਜੀ, ਵੇਖ ਇੱਧਰ।
ਸੋ ਹੱਥ ਦੀ ਚੁਆਈ ਵਾਲੇ ਸੋਹਣੇ ਥਣ ਆ। ਇਹ ਤਿਆਰੀਆਂ ਦੇ ਵਿੱਚ ਹੀ ਅੱਜ ਸੂਪੇ, ਕੱਲ ਨੂੰ ਸੂਪੇ, ਹੋ ਸਕਦਾ ਵੀ ਘੰਟੇ ਨੂੰ ਸੂਪੇ। ਇਹ ਤਿਆਰੀ ਦੇ ਵਿੱਚ ਜਮਾਂ ਸੂਣ ਦੀ ਦੇ ਵਿੱਚ। ਬਹੁਤ ਸੋਹਣਾ ਹਵਾਨਾ, ਹੱਥ ਦੀ ਚੁਆਈ, ਸੋਹਣੇ ਥਣ ਆ, ਪੱਟਾ ਸਾਨ ਚ ਫਸਿਆ ਪਿਆ ਵਾ। ਉਹ ਦੋਸਤੋ ਬਾਈ ਦੱਸਦੇ ਜਰਸੀਆਂ ਜਰਸੀਆਂ ਹੀ ਆ, ਹੁਣ ਇਹਨੂੰ ਨੀ ਜਰਸੀ ਕਹਤਾ ਕਿਸੇ ਨੇ। ਠੀਕ ਆ, ਜਿਹੜੀ ਚੀਜ਼ ਜਰਸੀ ਆ, ਜਰਸੀ ਆ ਗਈ।
ਪੰਜਾਬ ਵਾਲੀਆਂ ਬਾਈ, ਜਿੱਥੇ ਮਰਜ਼ੀ ਉਹਦਾ ਵੇਖ ਲੈਣਾ।
ਹਾਂ, ਠੀਕ ਆ ਬਾਈ।
ਹਾਂਜੀ, ਆਪਾਂ ਇੱਥੋਂ ਲਈਆਂ ਪੰਜਾਬ ਤੋਂ ਹੈ।
ਇਹਦਾ ਮੁੱਲ ਬਾਈ? ਇਹਦਾ ਮੁੱਲ
ਇਹਦਾ ਮੁੱਲ 65,000 ਰੁਪਇਆ ਬਾਈ, ਮਾਨਤਨ ਹੋਊਗਾ।
ਵਿੱਚੋਂ ਕੀ ਮਾਨ ਤਾਨ? ਦੋਸਤੋ ਵੀ ਇਹਦਾ ਮੁੱਲ 65,000 ਰੁਪਈਆ ਵਾ। ਇਹ ਤਿਆਰ ਆ ਗਈ, ਕੱਲ੍ਹ ਨੂੰ ਸਵੇਰ ਥੋੜਾ ਥੋੜਾ ਪੈਂਦਾ ਹੋ ਜਾਊਗਾ। ਮੁੱਲ ਜਮਾਂ ਜਾਇਜ਼ 65,000 ਰੁਪਈਆ। ਇੱਕ ਦਾ ਮੁੱਲ 45,000 ਰੁਪਈਆ, ਦੋਨਾਂ ਮੁੱਲ 65,000 ਰੁਪਈਆ। ਇਹ ਦੱਸ ਦੇ ਇਹਦੇ ਬਾਰੇ, ਇਹਦੇ ਬਾਰੇ ਦੱਸ ਦੇ, ਇਹਦੇ ਬਾਰੇ ਦੱਸ ਦੇ ਬਾਈ।
ਹੈਂ, ਇਹ ਸਾਹੀਵਾਲ ਜਰਸੀ ਦੀ ਕ੍ਰੋਸ ਆ।
ਠੀਕ ਆ। ਦਿਨ ਕਿੰਨੇ ਲੈ ਜੂ ਇਹ?
ਇਹ ਬਹੁਤ ਸੁੰਦੀ ਆ 50 70 ਦੇ ਬਾਈ।
ਲਓ ਵੀ ਹਫ਼ਤੇ ਦੀ ਕੱਚੀ ਮੰਨ ਕੇ ਚੱਲ ਪਿਓ। ਕਰਾਓ ਸੰਗਾ ਤੋਂ ਚਿੱਟਾ ਮੱਝਾਂ ਵਰਗਾ, ਸੰਢੀ ਸੀਲ ਤੇ ਵੇਖ ਹੀ ਲਿਆ ਵਾ।
ਹਾਂ,
ਲੈ ਜਾ ਬਾਈ। ਵਜਨ ਵਜਨ ਬਹੁਤ ਆਗਾ, ਕੱਦ ਕਾਠੀ ਚੰਗੀ ਆ ਗਈ। ਕਰਾਓ ਸੰਗ ਆਗਾ, ਹੱਥ ਦੀ ਚੁਆਈ ਵਾਲੇ ਸੋਹਣੇ ਥਣ ਆ, ਚਾਰ ਹੀ ਥਣ ਆ, ਨਾ ਕੋਈ ਫੋੜ ਛਾਂਗ ਆ ਗਈ, ਗੁਲਾਬੀ ਥਣ ਆਗੇ। ਇਹ ਵੀ ਵੈੜ ਆਈ ਹੋਈ ਹਜੇ, ਬਾਈ ਨੇ ਤਲਿਆ ਧਰੂਰਾ ਪਾਇਆ ਨਹੀਂ, ਸੰਗਲਾਂ 'ਚ ਹੀ ਖੜੀਆਂ ਇਹ, ਉਵੇਂ ਹੀ ਖੜੀ ਆ ਜੇ। ਠੀਕ ਆ, ਉਹਨਾਂ ਧਲੇਰੇ ਪਾਏ ਵੇ ਆ। ਆਹ ਜਿਹੜੇ ਵਾਲਟਰ ਦੇ ਰਹੇ ਸਾਰੀਆਂ ਕੱਢ ਕੇ ਫੇਰ ਸੂਗੀ ਬਾਈ ਕਹਿੰਦਾ ਹਫਤਾ ਤੁਸੀਂ 5-2 ਦਿਨ ਹੋਰ ਉੱਤੇ ਮੰਨ ਲਓ। ਆਹ ਜਿਹੜੇ ਵਾਲਟਰ ਫਸੂਗੀ ਬਹੁਤ ਥੱਲੋਂ, ਇਹ ਹਵਾਨਾ ਬਹੁਤ ਸੋਹਣਾ ਤਿਆਰ ਕਰਕੇ ਸੂਗੀ ਇਹ। ਇਹਦਾ ਮੁੱਲ ਬੜਾ ਫਿਰ ਜਮਾ ਲੈਣ ਦੇਣ ਵਾਲਾ, ਲੈਣ ਦੇਣ ਵਾਲਾ ਮੁੱਲ ਇਹਦਾ।
ਬਹੁਤ ਦੇਣੇ ਵੀ 10 12 ਕਿਲੋ ਹੈ। ਇਹਦਾ 32,000 ਦੀ ਬਾਈ ਇਹ।
ਠੀਕ ਆ।
ਹਾਂ,
ਲਓ ਦੋ ਜਮਾ ਜਾਇਜ਼ ਮੁੱਲ ਆ 32,000 ਰੁਪਈਆ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ। ਥਣ ਬਹੁਤ ਚੰਗਾ ਲੱਗਿਆ ਹੋਇਆ। ਪਹਿਲਣ ਆ ਇਹ?
ਇਹ ਦੂਜੇ ਸੂਏ ਸੂੰਦੀ ਹੈ।
ਦੂਜੇ ਸੂਏ ਸੂੰਦੀ ਦੋਸਤੋ।
ਹਾਂ, ਵੇਖ
ਹਾਂ, ਐਵੇਂ ਮੈਨੂੰ ਪਤਾ ਜੀ, ਮੈਂ ਪੁੱਛ ਲਿਆ ਬਾਈ ਨੂੰ, ਚੰਗੀ ਗੱਲ ਆ ਗਈ ਇਹ। ਠੀਕ ਆ, ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਇਹ ਖਰੀਦ ਲੈਣੀ ਆ ਜੀ। ਹੱਥ ਦੀ ਚੋਇ ਥਣ, ਥਣ ਕਿਸੇ ਤਰ੍ਹਾਂ ਤੋਂ ਕਿਸੇ ਦਾ ਮਾੜਾ, ਸਾਰੇ ਥਣ ਹਵਾਨੇ ਦੇ ਸਾਫ ਆ ਵਹਿੜਾਂ, ਕਿਤੇ ਫੋੜ ਛਾਂਗ ਨਹੀਂ ਗੀ। ਜਿਹਦੇ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣੀ ਆ ਜੀ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।
ਅੱਜ ਇੱਕ ਮਿੰਟ। ਹਾਂਜੀ,
ਅੱਜ ਦੋਸਤੋ ਤਰੀਕ ਦੋਸਤੋ ਅੱਜ ਹੈਗੀ ਹੈਗੀ 12 12 12 ਕਿ 13, 12 ਤਰੀਕ ਆ, ਦਿਨ ਵੀਰਵਾਰ,
ਅੱਜ ਤਰੀਕ 13 ਤਰੀਕ ਹੈ। ਅੱਜ ਸਭ ਆਪਣਾ ਦਿਨ ਵੀਰਵਾਰ ਆ ਤੇ ਅੱਜ ਆਪਣਾ ਨਵਾਂ ਮਹੀਨਾ ਚੱਲਿਆ, ਅੱਜ ਸੰਗਰਾਂਦ ਹੈ।
ਅੱਜ ਸੰਗਰਾਂਦ ਦਾ। ਠੀਕ ਆ ਬਾਈ।
ਦਿਨ ਵੀਰਵਾਰ, ਤਰੀਕ 12 ਤੇ ਸੰਗਰਾਂਦ ਦਾ ਦਿਨ ਅੱਜ।
ਹਾਂ, ਠੀਕ ਆ ਬਾਈ।
ਮੇਰਾ ਭੈਣ ਭਰਾ ਹੁਣੇ ਵੀਡੀਓ ਚੱਲ ਪੈਣੀ ਹੈ।
ਠੀਕ ਆ।
ਹਾਂਜੀ, ਅੱਜ।
ਲਓ ਦੋਸਤੋ, ਜਿਹਦੇ ਪਸੰਦ ਬਾਈ ਨਾਲ ਗੱਲਬਾਤ, ਤਰੀਕ ਬਾਈ ਨੇ ਬੋਲਤੀ ਆ ਗਈ। ਠੀਕ ਆ, ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।